ਆਈ ਸੀ ਬੇਨਤੀ ਕਰੀ, ਉੱਥੇ ਵੀ ਲਿਖਣ ਵਾਲੇ ਤੁਸੀਂ ਸੀ, ਇੱਥੇ ਵੀ ਲਿਖਣ ਵਾਲੇ ਤੁਸੀਂ ਹੋ। ਉੱਥੇ ਨਹੀਂ ਲਿਖਿਆ, ਹੁਣ ਲਿਖ ਦਿਓ, ਹੁਣ ਲਿਖ ਦਿਓ, ਤੁਹਾਡੇ ਹੱਥ ਵਿੱਚ ਹੀ ਹੈ ਕਲਮ। ਕੱਲ ਨੂੰ ਇਦਾਂ ਮੰਗੀ ਜਾ ਕੇ ਫਿਰ ਸਾਧ ਸੰਗ ਮੰਗਿਆ ਨਾ ਸੁਣਿਆ ਤੁਸੀਂ, ਇੱਕ ਦੀ ਬਦਲੇ ਸੱਤ ਮਿਲ ਗਏ। ਮੰਗਣ ਦੀ ਜਾਚ ਵੀ ਗੁਰਸਿੱਖ ਦੱਸਦੇ ਨੇ। ਨਾਮ ਜਪਣ ਵਾਲਾ ਕਦੇ ਨਿਰਾਸ਼ ਨਹੀਂ ਹੁੰਦਾ, ਉਹਦੀਆਂ ਆਸਾਂ ਅਚਿੰਤ ਕੰਮ ਕਰੈ ਪ੍ਰਭ ਤਿਨ ਕੇ ਜਿਨ ਹਰ ਨਾਮ ਪਿਆਰਾ। ਜਿਨ੍ਹਾਂ ਨੂੰ waheguru ਦੇ ਨਾਮ ਨਾਲ ਪ੍ਰੇਮ ਪੈ ਗਿਆ, ਉਹਨਾਂ ਦੇ ਕੰਮ ਤਾਂ ਸੁੱਤੇ ਸਿੱਧ ਹੋਈ ਜਾਂਦੇ ਨੇ। ਬਾਬਾ ਜੀ ਕਹਿੰਦੇ ਹੁੰਦੇ ਸੀ ਨਾ Rara Sahib ਵਾਲੇ, ਉਹਨਾਂ ਦੇ ਬਚਨ ਸੁਣੋ। ਉਹ ਕਹਿੰਦੇ ਇੰਨਾ ਨਾਮ ਜਪਣ ਲੱਗ ਜਾ, ਦਿਨ ਰਾਤ ਜਪੀ ਜਾ ਜਪੀ ਜਾ, ਕਹਿੰਦੇ ਰਾਸ਼ਨ ਵਰਦੀ ਤਾਂ ਸਰਕਾਰੀ ਆਉਣ ਲੱਗ ਜਾਂਦਾ, ਰਾਸ਼ਨ ਵਰਦੀ ਸਰਕਾਰੀ ਆਏਗਾ। ਨਾਮ ਜਪਣ ਲੱਗ ਜਾ, ਤੇਰੇ ਆਪੇ ਕੰਮ ਹੋਣਗੇ ਸਾਰੇ। ਉਹ ਕਰਦਾ ਵੀ ਹੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਉਹ ਕਰਦਾ ਹੈ ਆਸਾਂ ਪੂਰੀਆਂ।
ਸੱਚ ਹੋਵੈ।
ਨਿਰਾਸੰਗ ਆਸ ਪੂਰਨ ਹੈ, ਨਿਰਧਨ ਭਯੰ ਧਨਵੰਤ ਹੈ, ਰੋਗੀਆਂ ਰੋਗ ਖੰਡਨ ਹੈ। ਜਿਨ੍ਹਾਂ ਕੋਲ ਪੈਸਾ ਨਹੀਂ, ਦਮੜਾ ਪੱਲੇ ਨਾ ਪਵੇ, ਨਾ ਕੋਈ ਦੇਵੇ ਧੀਰ। ਪੈਸੇ ਦੀ ਘਾਟ ਹੈ, ਉਹ ਪੜਨ ਲੱਗ ਜੇ, ਉਹ ਪੜਨ ਲੱਗ ਜੇ ਮਹਾਰਾਜ ਦੀ ਬਾਣੀ, ਉਹ ਸ਼ਬਦ ਪੜੇ gurbani ਨਾਲ ਜੁੜੇ। waheguru ਉਹ ਨਾਮ ਜਪਣ ਲੱਗ ਜੇ, ਬਾਣੀ ਪੜਨ ਲੱਗ ਜੇ, ਉਹਦੀਆਂ ਆਸਾਂ ਪੂਰੀਆਂ ਹੋ ਜਾਣਗੀਆਂ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲਖਮੀ ਤੋਟ ਨਾ ਆਵਈ ਖੈ ਖਰਚ ਰਹੰਦਾ, ਲੱਖ 84 ਮੇਦਨੀ ਸਭ ਸੇਵ ਕਰੰਦਾ। ਇਹੋ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੇ ਮੰਦਾ। ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ। ਸਭੇ ਕਾਜ ਸਵਾਰਿਆ ਜਾਂ ਤੁਧ ਪਾਵੰਦਾ। ਉਹਦੇ ਕੋਲ ਘਾਟ ਨਹੀਂ ਰਹੇਗੀ ਕੋਈ, ਸਭ ਕੁਛ ਆ ਜਾਏਗਾ। ਨਿਰਧਨ ਭਯੰ ਧਨਵੰਤ ਹੈ, ਰੋਗੀਆਂ ਰੋਗ ਖੰਡਨ ਹੈ। ਫੇਰ ਭਗਤਿਆਂ ਭਗਤ ਦਾਨੰ RAM ਨਾਮ ਗੁਣ ਕੀਰਤਨ ਹੈ। ਪਾਰ ਬ੍ਰਹਮ ਪੁਰਖ ਦਾਤਾਰ ਹੈ, ਨਾਨਕ ਗੁਰ ਸੇਵਾ ਕੀ ਨਾ ਲੱਭਿਅਤੇ। ਗੁਰੂ ਦੀ ਸੇਵਾ ਚੋਂ ਕੀ ਨਹੀਂ ਮਿਲਦਾ? ਸਭ ਕੁਝ ਮਿਲਦਾ। ਨਾਮ ਜਪਣ ਲੱਗ ਜੇ, ਨਾਮ ਨਾਲ ਜੋੜਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਸਰਸਾ ਦੇ ਕੰਢੇ ਤੇ ਵੀ ਸਾਡੇ ਗੁਰੂ ਨੇ ਬਾਣੀ ਪੜ੍ਹੀ ਹੈ, ਅੰਮ੍ਰਿਤ ਵੇਲਾ ਸੰਭਿਆ, ਸਾਨੂੰ ਵੀ ਸਾਂਭਣਾ ਚਾਹੀਦਾ। ਫਿਰ ਜਦੋਂ ਮਹਾਰਾਜ ਇੱਧਰੋਂ ਗਏ ਨਾ, ਤਿੰਨ ਹਿੱਸਿਆਂ 'ਚ ਪਰਿਵਾਰ ਹੋ ਗਿਆ। ਛੋਟੇ ਸਾਹਿਬਜ਼ਾਦੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਭਾਈ ਮਨੀ ਸਿੰਘ ਹੋਰਾਂ ਨਾਲ ਦਿੱਲੀ। ਇਧਰ ਪੰਜ ਪਿਆਰੇ ਹੋਰ ਸਿੱਖ ਵੱਡੇ ਸਾਹਿਬਜ਼ਾਦੇ ਦਸ਼ਮੇਸ਼ ਜੀ ਨਾਲ ਚਲੇ ਗਏ। ਪਿੰਡਾਂ ਨੂੰ ਲੰਘਦੇ ਲੰਘਦੇ ਮਹਾਰਾਜ ਰੋਪੜ ਪਹੁੰਚੇ ਜਦੋਂ ਉੱਥੇ ਦੇ ਪਠਾਣਾਂ ਨੇ ਮਹਾਰਾਜ ਤੇ ਹਮਲਾ ਕਰਤਾ ਸੀ, ਵਿੱਚ ਮਸੰਦ ਵੀ ਸੀ। ਹੁਣ ਤਾਂ ਗੁਰੂ ਤੇ ਭੀੜ ਬਣੀ ਹੈ, ਹੁਣ ਤਾਂ ਔਖਾ ਸਮਾਂ ਬਣਿਆ, ਇਹਨਾਂ ਦੀ ਕਿਤੇ ਸੁਣਵਾਈ ਨਹੀਂ ਹੋਣੀ, ਲੁੱਟ ਲਓ ਇਹਨਾਂ ਨੂੰ। ਦੇਖ ਲਓ ਉਹ ਸਮਾਂ ਕੈਸਾ ਆਇਆ ਮਹਾਰਾਜ ਤੇ। ਰੋਪੜ ਦੇ ਪਠਾਣਾਂ ਨੇ ਹਮਲਾ ਕਰਤਾ ਸੀ ਮਹਾਰਾਜ ਤੇ। ਹਜੂਰ ਨੇ ਪਹਿਲਾਂ ਫਿਰ ਉੱਥੇ ਮੋਰਚਾ ਸਾਂਭਿਆ, ਉੱਥੇ ਉਹਨਾਂ ਨੂੰ ਸੋਧਾ ਲਾਇਆ। ਫਿਰ ਅੱਗੇ ਚਮਕੌਰ ਗੜੀ ਪਹੁੰਚੇ ਲੰਘਦੇ ਲੰਘਦੇ ਕਈ ਪਿੰਡਾਂ ਨੂੰ। ਉੱਥੇ ਜਾ ਕੇ ਵੀ ਸ਼ਾਮ ਨੂੰ ਮਹਾਰਾਜ ਨੇ ਦੱਸ ਦਿੱਤਾ ਸੀ ਸਿੰਘਾਂ ਨੂੰ, ਸਿੰਘੋ ਹੁਣ ਸਮਾਂ ਜਿਹੜਾ ਇਹ ਆ ਗਿਆ ਨਾ, ਇਹ ਸਮਾਂ ਵਿਪਤਾਵਾਂ ਦਾ, ਔਖਾ ਸਮਾਂ ਆ ਗਿਆ, ਤਗੜੇ ਹੋ ਜਾਓ। ਉੱਥੇ ਵੀ ਮਹਾਰਾਜ ਨੇ ਸ਼ਾਮ ਨੂੰ ਪਹੁੰਚੇ, ਨਿਤਨੇਮ ਨਾਲ ਜੁੜੇ Rara Sahib, ਬਾਣੀ simran, ਮੈਂ gurbani ਆਧਾਰ ਹੈ, gurbani ਲਾਗ ਰਹਾਉ। Gurbani ਨਾਲ ਜੁੜਿਆ ਨਾ, gurbani ਨਾਲ ਹੀ ਜੁੜੇ ਰਹੇ। ਮਨ ਤਗੜੇ ਸੀ, ਕਿਉਂ ਤਗੜੇ ਸੀ? Gurbani ਕਰਕੇ ਤਗੜੇ ਸੀ। ਡੋਲਦਾ ਨਹੀਂ ਸੀ ਮਨ ਸਿੰਘਾਂ ਦਾ। ਕਿਉਂ ਨਹੀਂ ਸੀ ਡੋਲਦਾ? ਉਹਨਾਂ ਨੂੰ ਗੁਰੂ ਤੇ ਭਰੋਸਾ ਸੀ, ਗੁਰੂ ਦਾ ਆਸਰਾ ਸੀ, ਬਾਣੀ ਦਾ ਆਸਰਾ ਸੀ। ਫਿਰ ਸੁਬਾਹ ਤੁਹਾਨੂੰ ਪਤਾ ਹੈ, ਇਤਿਹਾਸ ਬਾਰ-ਬਾਰ ਦੁਹਰਾਉਣ ਦੀ ਲੋੜ ਨਹੀਂ, ਕਈ ਦਿਨਾਂ ਤੋਂ ਆਪ ਸਭ ਬੇਨਤੀਆਂ ਸੁਣ ਰਹੇ ਹੋ। ਜੰਗ ਹੋਏ ਸਾਧ ਸੰਗਤ, ਸੱਚੇ ਪਾਤਸ਼ਾਹ ਨੇ ਉੱਥੇ ਫਿਰ ਜਿੱਥੇ ਸਿੰਘਾਂ ਨੂੰ ਤੋਰਿਆ, ਉੱਥੇ ਆਪਣੇ ਪੁੱਤਰਾਂ ਨੂੰ ਵੀ ਤੋਰਿਆ। ਭਾਈ ਦਇਆ ਸਿੰਘ ਹੋਰ ਸਿੰਘਾਂ ਨੇ ਕਿਹਾ, ਸਾਹਿਬਜ਼ਾਦਾ ਅਜੀਤ ਸਿੰਘ ਨੂੰ ਜੰਗ ਵਿੱਚ ਨਹੀਂ ਭੇਜਣਾ ਮਹਾਰਾਜ। ਕਿੰਨੀ ਕੁ ਉਮਰ ਸੀ? 17 ਸਾਲ ਦੀ ਉਮਰ ਸੀ। 17 ਸਾਲ ਦੇ ਬੱਚੇ ਨੂੰ ਆ ਦੇਖ ਲਓ, ਆਪਣੇ ਘਰਾਂ 'ਚ ਵੀ ਨੇ 17-17 ਸਾਲ ਦੇ ਬੱਚੇ ਸਾਂਭ ਸਾਂਭ ਕੇ ਰੱਖਣੇ। ਆਪਾਂ ਕਹਿੰਦੇ ਖੇਡਣ ਦੀਆਂ ਉਮਰਾਂ ਨੇ ਤੁਹਾਡੀਆਂ, ਅਜੇ ਬਚਪਨ ਹੈ ਤੁਹਾਡੇ ਤੇ। ਮਹਾਰਾਜ ਸ਼੍ਰੀ ਸਾਹਿਬ ਫੜਾ ਰਹੇ ਨੇ ਕਿਰਪਾਨ, ਲੈ ਫੜ ਅਜੀਤ ਸਿੰਘ, ਜੰਗ ਵਿੱਚ ਜਾ, ਵੈਰੀਆਂ ਦਾ ਮੁਕਾਬਲਾ ਕਰ। ਦੇਖੀ ਕਿਤੇ ਕੋਈ ਐਸੀ ਢਹਿੰਦੀ ਕਲਾ ਵਾਲੀ ਗੱਲ ਨਾ ਹੋਏ, ਦੁਸ਼ਮਣਾਂ ਨੂੰ ਪਤਾ ਲੱਗ ਜੇ, ਦੁਨੀਆ ਨੂੰ ਪਤਾ ਲੱਗ ਜੇ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਜੰਗ ਚ ਉਤਰਿਆ। ਬੇਨਤੀ ਕੀਤੀ, ਨਾਮ ਕਾ ਅਜੀਤ ਹੂੰ ਪਿਤਾ ਜੀ, ਤੁਸੀਂ ਮੇਰਾ ਨਾਮ ਅਜੀਤ ਰੱਖਿਆ ਹੈ, ਜੀਤਾ ਨਹੀਂ ਜਾਊਂਗਾ, ਮੈਂ ਨਾਮ ਦਾ ਅਜੀਤ ਹਾਂ, ਕੋਈ ਮੈਨੂੰ ਜਿੱਤ ਨਹੀਂ ਸਕੇਗਾ। ਜੀਤ ਵੀ ਲਿਆ, ਤੇ ਇਹ ਮੇਰਾ ਵਾਅਦਾ ਹੈ, ਜੀਤਾ ਨਹੀਂ ਆਉਂਗਾ। ਜੇ ਮੈਨੂੰ ਕਿਸੇ ਨੇ ਜਿੱਤ ਵੀ ਲਿਆ ਤੇ ਮੈਂ ਜਿਉਂਦਾ ਤੁਹਾਡੇ ਕੋਲ ਵਾਪਸ ਨਹੀਂ ਆਉਂਦਾ। ਆਖੋ ਸਤਨਾਮ
ਸ੍ਰੀ waheguru.
ਫਿਰ ਜੰਗ ਕੀਤਾ, ਗੜੀ ਦਾ ਦਰਵਾਜ਼ਾ ਖੁੱਲਿਆ, ਸੈਂਕੜੇ ਹਜ਼ਾਰਾਂ ਜਿਹੜਾ ਆਉਂਦਾ, ਕਿਸੇ ਦੀ ਧੌਣ ਨਹੀਂ, ਕਿਸੇ ਦੀ ਬਾਂਹ ਨਹੀਂ, ਕਿਸੇ ਦੀ ਲੱਤ ਨਹੀਂ, ਕਿਸੇ ਦਾ ਹੱਥ ਨਹੀਂ, ਕਿਸੇ ਦੀ ਅੱਖ ਕੱਢਤੀ। ਇੱਕ ਵਾਰੀ ਭੁਲੇਖਾ ਪੈ ਗਿਆ ਸੀ ਵੈਰੀਆਂ ਨੂੰ ਵੀ ਸ਼ਾਇਦ ਗੁਰੂ ਗੋਬਿੰਦ ਸਿੰਘ ਆਪ ਤਾਂ ਨਹੀਂ ਜੰਗ ਵਿੱਚ ਆ ਗਿਆ। ਉਹ ਕਹਿੰਦੇ ਨਹੀਂ, ਇਹ ਗੁਰੂ ਗੋਬਿੰਦ ਸਿੰਘ ਨਹੀਂ, ਇਹ ਉਹਦਾ ਵੱਡਾ ਸਾਹਿਬਜ਼ਾਦਾ। ਇੰਨਾ ਫੁਰਤੀਲਾ, ਇੰਨੀ ਤਾਕਤ, ਇੰਨਾ ਜਜ਼ਬਾ, ਸੈਂਕੜੇ ਹਜ਼ਾਰਾਂ ਨੂੰ ਵੱਢਦੇ ਟੁੱਕਦੇ ਮੌਤ ਦੇ ਘਾਟ ਉਤਾਰਦੇ ਹੋਏ ਫਿਰ ਆਪ ਵੀ ਵਕਤ ਅਖੀਰ ਸ਼ਹੀਦ ਹੋ ਗਏ। ਕਿੰਨੇ ਫੱਟ ਖਾਦੇ, ਜਿਹੜਾ ਆਉਂਦਾ ਸੀ ਉਹ ਫੱਟ ਮਾਰਦਾ ਸੀ। ਕਿਉਂ? ਇਨਾਮ ਲੈਣ ਦੇ ਚੱਕਰ 'ਚ ਵੀ ਅਸੀਂ ਜਦੋਂ ਦੱਸਾਂਗੇ ਨਾ ਅਸੀਂ ਗੋਬਿੰਦ ਸਿੰਘ ਦੇ ਵੱਡੇ ਪੁੱਤਰ ਨੂੰ ਮਾਰਿਆ, ਸਾਨੂੰ ਇਨਾਮ ਮਿਲਣਗੇ। ਫਿਰ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਉਹਨਾਂ ਨੇ ਵੀ ਬੇਨਤੀ ਕੀਤੀ, ਪਿਤਾ ਜੀ ਆਪ ਜੀ ਕਿਰਪਾ ਕਰੋ, ਤੁਸੀਂ ਮੈਨੂੰ ਜੰਗ ਵਿੱਚ ਭੇਜੋ, ਮੇਰਾ ਵੱਡਾ ਵੀਰ ਜੰਗ 'ਚ ਗਿਆ, ਬਚਪਨ 'ਚ ਇਕੱਠੇ ਰਹੇ ਆ, ਖੇਡਾਂ ਇਕੱਠੀਆਂ ਖੇਡਦੇ ਰਹੇ ਆ, ਹੁਣ ਸਮਾਂ ਆਇਆ ਹੈ ਤੇ ਆਹ ਖੇਡ ਵੀ ਅਸੀਂ ਇਕੱਠੇ ਖੇਡਾਂਗੇ, ਮੈਂ ਅੱਡ ਨਹੀਂ ਰਹਿਣਾ, ਮੈਨੂੰ ਆਗਿਆ ਦਿਓ। ਦੇਵੋ ਆਗਿਆ ਪਿਤਾ ਜੀ ਮੈਂ ਵੀ ਜਾਵਾਂ, ਵੱਡਾ ਵੀਰ ਗਿਆ ਜੰਗ ਨੂੰ। ਆਗਿਆ ਪਿਤਾ ਜੀ ਮੈਂ ਵੀ ਜਾਵਾਂ, ਵੱਡਾ ਵੀਰ ਗਿਆ ਜੰਗ ਨੂੰ। ਦੇਵੋ ਆਗਿਆ ਪਿਤਾ ਜੀ ਮੈਂ ਵੀ ਜਾਵਾਂ,
ਵੱਡਾ ਵੀਰ ਗਿਆ ਜੰਗ ਨੂੰ। ਦੇਵੋ ਆਗਿਆ ਪਿਤਾ ਜੀ ਮੈਂ ਵੀ
ਜਾਵਾਂ, ਵੱਡਾ ਵੀਰ ਗਿਆ ਜੰਗ ਨੂੰ। ਦੇਵੋ ਆਗਿਆ ਪਿਤਾ ਜੀ ਮੈਂ ਵੀ ਜਾਵਾਂ, ਵੱਡਾ ਵੀਰ। ਦੇਵੋ ਆਗਿਆ ਪਿਤਾ ਜੀ ਮੈਂ ਵੀ ਜਾਵਾਂ, ਪਿਤਾ ਜੀ ਮੈਂ ਵੀ, ਮੇਰਾ ਵੱਡਾ ਵੀਰ ਗਿਆ ਜੰਗ ਨੂੰ। ਦੇਵੋ ਆਗਿਆ ਪਿਤਾ ਜੀ ਮੈਂ ਵੀ ਜਾਵਾਂ, ਵੱਡਾ ਵੀਰ ਗਿਆ ਜੰਗ ਨੂੰ।
ਆਗਿਆ ਪਿਤਾ ਜੀ ਮੈਂ ਵੀ ਜਾਵਾਂ, ਵੱਡਾ ਵੀਰ ਗਿਆ ਜੰਗ ਨੂੰ। ਦੇਵੋ ਆਗਿਆ ਪਿਤਾ ਜੀ ਮੈਂ ਵੀ
ਜਾਵਾਂ, ਵੱਡਾ ਵੀਰ ਗਿਆ।
ਸਾਹਿਬਜ਼ਾਦਾ ਜੁਝਾਰ ਸਿੰਘ ਜੀ। ਫਿਰ ਭਾਈ ਦਇਆ ਸਿੰਘ ਦੇ ਨੇਤਰਾਂ ਚੋਂ ਜਲ ਆ ਗਿਆ, ਮਹਾਰਾਜ ਜੀ ਇਹਨਾਂ ਨੂੰ ਤਾਂ ਨਾ ਭੇਜੋ। ਮਹਾਰਾਜ ਕਹਿੰਦੇ ਕਿਉਂ ਨਾ ਭੇਜੀਏ, ਮੈਨੂੰ ਇਹਨਾਂ ਵਿੱਚ ਤੇ ਤੁਹਾਡੇ ਵਿੱਚ ਕੋਈ ਫਰਕ ਵੀ ਸਮਝ ਨਹੀਂ ਆਉਂਦਾ, ਇਹ ਤੁਹਾਡੇ ਵਰਗੇ ਹੀ ਨੇ ਮੇਰੇ ਵਾਸਤੇ। ਉਹਨਾਂ ਨੂੰ ਵੀ ਜੰਗ 'ਚ ਭੇਜਿਆ, ਉਹ ਵੀ ਸ਼ਹੀਦ ਹੋ ਗਏ। ਮਹਾਰਾਜ ਜਕਾਰੇ ਛੱਡਦੇ ਰਹੇ ਗੜੀ ਤੇ ਖੜ ਕੇ ਸ਼ਹੀਦ ਹੁੰਦਿਆਂ ਨੂੰ ਵੇਖ ਕੇ। ਧੰਨ ਗੁਰੂ ਕਲਗੀਧਰ ਮਹਾਰਾਜ ਜੀ। ਫਿਰ ਸਿੰਘਾਂ ਨੇ ਬੇਨਤੀ ਕੀਤੀ ਪੰਜਾਂ ਨੇ ਵੀ ਤੁਸੀਂ ਗੜੀ ਛੱਡ ਕੇ ਚਲੇ ਜਾਓ। ਮਹਾਰਾਜ ਕਹਿੰਦੇ ਹਰਗਿਜ਼ ਨਹੀਂ ਹੋ ਸਕਦਾ, ਮੇਰੇ ਸਿੰਘ ਸ਼ਹੀਦ ਹੋਏ ਨੇ, ਜਾਨਾਂ ਤੋਂ ਪਿਆਰੇ ਪੁੱਤਰ ਸ਼ਹੀਦ ਹੋ ਗਏ, ਮੈਂ ਵੀ ਵਿੱਚ ਹੀ ਸ਼ਹੀਦ ਹੋਵਾਂਗਾ। ਕਾਹਦੇ ਵਾਸਤੇ? ਇੱਕ ਗੈਰਤ ਵਾਸਤੇ, ਇੱਕ ਅਣਖ ਵਾਸਤੇ। ਕੀ ਲੋੜ ਸੀ ਉਹਨਾਂ ਨੂੰ? ਉਹਨਾਂ ਨੇ ਸਿਰਫ ਇੱਕ ਜ਼ਾਲਮ ਦੀ ਈਨ ਨਹੀਂ ਮੰਨੀ, ਝੁਕਣਾ ਨਹੀਂ ਮਨਜ਼ੂਰ ਕੀਤਾ। ਉਹ ਕਹਿੰਦੇ ਸੀ ਸਾਡੇ ਅਧੀਨ ਰਹੋ। ਮਹਾਰਾਜ ਕਹਿੰਦੇ ਖਾਲਸਾ ਆਜ਼ਾਦ ਰਹੇਗਾ, ਅਧੀਨ ਨਹੀਂ ਰਹਿ ਸਕਦਾ। ਇੰਨੀ ਉਹ ਗੱਲ ਸੀ। ਉਹ ਕਹਿੰਦੇ ਸੀ ਤੁਸੀਂ, ਕਿਉਂਕਿ ਮਹਾਰਾਜ ਦੀ ਜਿਹੜੀ ਚੜ੍ਹਦੀ ਕਲਾ ਸੀ ਨਾ, ਉਹ ਬਰਦਾਸ਼ਤ ਨਹੀਂ ਸੀ ਹੁੰਦੀ ਉਦੋਂ ਦੇ ਰਾਜਿਆਂ ਦੀ। ਹਜ਼ੂਰ ਆਪ ਤਿਆਰੀ ਕੀਤੀ। ਫਿਰ ਪੰਜਾਂ ਨੇ ਬੇਨਤੀ ਕੀਤੀ, ਮਹਾਰਾਜ ਜੀ ਆਪ ਜੀ ਰਹੋਗੇ, ਹਜ਼ਾਰਾਂ ਲੱਖਾਂ ਸਿੱਖ ਪੈਦਾ ਹੋ ਜਾਣਗੇ, ਪਰ ਸਾਡੇ ਤੋਂ ਇੱਕ ਵੀ ਗੁਰੂ ਗੋਬਿੰਦ ਸਿੰਘ ਵਰਗਾ ਨਹੀਂ ਸਾਨੂੰ ਲੱਭਣਾ। ਅਸੀਂ ਤੁਹਾਨੂੰ ਪੰਜੇ ਬੇਨਤੀ ਕਰਦੇ ਹਾਂ, ਤੁਸੀਂ ਪੰਜਾਂ ਨੂੰ ਅਧਿਕਾਰ ਦਿੱਤਾ ਸੀ।